ਤੇ ਅਮਿਤ ਸ਼ਾਹ ਜੀ ਕਹਿੰਦੇ ਆ ਕਿ ਉਸ ਨੇ ਪਛਤਾਵਾ ਨਹੀਂ ਕੀਤਾ। ਹੁਣ ਸਿੱਖ ਤਾਂ ਪਛਤਾਵਾ ਕਦੇ ਵੀ ਨਹੀਂ ਕਰਦੇ। ਹੁਣ ਤੁਸੀਂ ਦੱਸੋ, ਭਾਈ ਸਤਵੰਤ ਸਿੰਘ ਤੋਂ ਪਛਤਾਵਾ ਕਰਵਾਈਏ। ਅੱਜ ਦੇਖੋ ਕਿਵੇਂ ਕਿਵੇਂ ਅਕਾਲ ਤਖਤ ਸਾਹਿਬ ਦੇ ਉੱਤੇ ਉਹਨਾਂ ਦੀ ਤਾਰੀਫ ਕੀਤੀ ਗਈ ਹੈ, ਭਾਈ ਬੇਅੰਤ ਸਿੰਘ ਦੀ, ਭਾਈ ਕੇਹਰ ਸਿੰਘ ਦੀ। ਇਹਦੇ 'ਚ ਪਛਤਾਵਾ ਕਾਹਦਾ ਹੈਗਾ? ਜੇ ਤੁਸੀਂ ਕਟਰ ਜਾ ਕੇ 8 ਨੇਵੀ ਦੇ ਬੰਦਿਆਂ ਨੂੰ ਮੌਤ ਦੀ ਸਜ਼ਾ ਤੋਂ ਬਚਾ ਸਕਦੇ ਹੋ, ਤਾਂ ਫਿਰ ਉਹੀ ਸੋਚ, ਉਹੀ ਪ੍ਰਿੰਸੀਪਲ ਇੱਥੇ ਰਾਜੋਆਣੇ ਨੂੰ ਵੀ ਉਹੀ ਹੋਣਾ ਚਾਹੀਦਾ ਜੋ ਉੱਥੇ ਕੀਤਾ ਹੈਗਾ। ਮਿਡਲ ਈਸਟ ਦੇ ਵਿੱਚ 8 ਨੇਵੀ ਦੇ ਜਵਾਨ ਤੇ ਅਫਸਰ, ਉਹਨਾਂ ਨੂੰ ਮੌਤ ਦੀ ਸਜ਼ਾ ਦਿੱਤੀ ਹੋਈ ਸੀਗੀ। ਉਹਨਾਂ ਦੀ ਮੌਤ ਦੀ ਸਜ਼ਾ ਛੁਡਾਉਣ ਦੇ ਲਈ ਮੋਦੀ ਸਾਹਿਬ ਕਟਰ ਗਏ ਹੈ ਤੇ ਉੱਥੇ ਉਹਨਾਂ ਨੇ ਬੇਨਤੀਆਂ ਕੀਤੀਆਂ ਕਿ ਮੌਤ ਦੀ ਸਜ਼ਾ ਨਾ ਦਿੱਤੀ ਜਾਵੇ। ਹੁਣ ਕਾਨੂੰਨ ਦਾ ਇੱਕ ਮਕਸਦ ਹੈ ਕਿ ਸਾਰਿਆਂ ਲਈ ਬਰਾਬਰ ਹੁੰਦਾ। ਜੇ ਮੋਦੀ ਸਾਹਿਬ ਨੇ 8 ਨੇਵੀ ਦੇ ਬੰਦਿਆਂ ਦੀ ਮੌਤ ਦੀ ਸਜ਼ਾ ਮਾਫ ਕਰਵਾਈ ਹੈ, ਫਿਰ ਰਾਜੋਆਣਾ ਸਾਹਿਬ ਦੀ ਕਿਉਂ ਨਹੀਂ ਮਾਫ ਕਰਾਉਂਦੇ ਹੈਗੇ?